ਬਚਾਏ ਜਾਵਾਂਗੇ, ਉਸੇ ਨਾਮ 'ਚ ਹਸਾਏ ਜਾਵਾਂਗੇ, ਉਸੇ ਨਾਮ 'ਚ ਹੀ ਉਠਾਏ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ। ਜੋ ਵੀ ਧਰਤੀ ਤੇ ਆਇਆ, ਉਹਦੀ ਮੌਤ ਹੋਈ ਤਾਂ ਉੱਪਰ ਗਿਆ, ਕੋਈ ਜਿੰਦਾ ਨਹੀਂ ਹੋਇਆ ਵਾਪਸ। ਪਰ ਸਾਡੇ ਯਿਸੂ ਮਸੀਹ ਜੀ ਧਰਤੀ ਤੇ ਪੈਦਾ ਹੋਏ ਔਰ ਉਹ ਮਾਰੇ ਗਏ, ਗੱਡੇ ਗਏ, ਮੁਰਦਿਆਂ ਤੋਂ ਤੀਸਰੇ ਦਿਨ ਜਿੰਦਾ ਹੋ ਗਏ। ਜਿੰਦਾ ਹੋਣ ਤੋਂ ਬਾਅਦ ਦੁਬਾਰਾ ਫਿਰ ਉੱਪਰ ਚਲੇ ਗਏ, ਜਿਉਂਦੀ ਅਸਮਾਨ ਨੂੰ ਉਠਾਏ ਗਏ ਤੇ ਵਾਪਸ ਆਉਣਗੇ ਤੇ ਸਾਨੂੰ ਫਿਰ ਨਾਲ ਲੈ ਕੇ ਜਾਣਗੇ। ਕਿੱਡਾ ਵੱਡਾ ਪ੍ਰੋਜੈਕਟ ਆ ਸਾਡੇ ਯਿਸੂ ਦਾ। ਹਾਲੇਲੂਇਆ। ਹੈਗਾ ਕੋਈ ਐਡਾ ਦਾਅਵੇਦਾਰ? ਕੋਈ ਨਹੀਂ ਆ। ਸਾਡੇ ਯਿਸੂ ਦਾ ਦੇਖੋ ਕਿੱਡਾ ਵੱਡਾ ਪ੍ਰੋਜੈਕਟ ਹੈ। ਉਹਨਾਂ ਨੇ ਜਨਮ ਲਿਆ, ਸਾਡੇ ਲਈ ਮਾਰੇ ਗਏ, ਕਬਰਾਂ ਦੇ ਵਿੱਚੋਂ ਜਿੰਦਾ ਹੋ ਕੇ ਲੋਕਾਂ ਦੇ ਵਿੱਚ ਰਹੇ, ਚਾਲੀ ਦਿਨਾਂ ਬਾਅਦ ਅਸਮਾਨ ਤੇ ਫਿਰ ਜਿੰਦੇ ਉਠਾਏ ਗਏ, ਫਿਰ ਆਉਣਗੇ ਤੇ ਫਿਰ ਲੈ ਕੇ ਜਾਣਗੇ। ਹਾਲੇਲੂਇਆ। ਯਿਸੂ ਦੇ ਨਾਮ ਦੀ। ਉਹੀ ਲੋਕ ਉਹਦੇ ਨਾਲ ਉਠਾਏ ਜਾਣਗੇ ਜਿਹੜੇ ਉਹਨੂੰ ਮੁਹੱਬਤ ਕਰਦੇ ਨੇ, ਜਿਹੜੇ ਉਹਨੂੰ ਪਿਆਰ ਕਰਦੇ ਨੇ। ਉਹ ਤਾਂ ਸਾਰਿਆਂ ਨੂੰ ਪਿਆਰ ਕਰਦਾ ਹੈ, ਪਰ ਜਿਹੜੇ ਉਹਨੂੰ ਪਿਆਰ ਕਰਦੇ ਨੇ ਉਹ ਵਿਰਲੇ ਨੇ। ਹਾਲੇਲੂਇਆ। ਹਾਲੇਲੂਇਆ। ਸਾਰਿਆਂ ਨੇ ਰਲ ਮਿਲ ਕੇ ਗਾਉਣਾ। ਦੂਜਾ ਕੋਈ ਨਾਮ ਨਹੀਂ ਉਹ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਉਹ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਉਹ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਉਹ ਦਿੱਤਾ ਗਿਆ। ਅਸੀਂ ਜਿਸ ਤੋਂ ਬਚਾਏ ਜਾਵਾਂਗੇ, ਇੱਕੋ ਇਸ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਇਸ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਇਸ ਨਾਮ ਦੇ ਸਹਾਰੇ ਇਸ ਜੱਗ ਤੋਂ ਉਠਾਏ ਜਾਵਾਂਗੇ। ਇੱਕੋ ਇਸ ਨਾਮ ਦੇ ਸਹਾਰੇ ਜੱਗ ਤੋਂ ਉਠਾਏ ਜਾਵਾਂਗੇ। ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਲੋਕ ਨੇ। ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਲੋਕ ਨੇ। ਉਹ ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਲੋਕ ਨੇ। ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਲੋਕ ਨੇ। ਲਾੜੀ ਕੌਣ ਆ? ਉਸਦੀ ਲਾੜੀ ਕੌਣ ਆ? ਅਸੀਂ ਉਹਦੀ ਲਾੜੀ ਆ। ਐਦਾਂ ਨਾ ਬੈਠਾ ਕਰੋ ਜਿੱਦਾਂ ਆਪਾਂ ਅਣਜਾਣ ਹੁੰਦੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਆਪਣੇ ਹੱਥ ਉਠਾਈਏ ਜੋ ਉਹਦੀ ਲਾੜੀ ਨੇ। ਅਸੀਂ ਉਸ ਦੀ ਲਾੜੀ ਆ। ਹਨੋਕ ਕੌਣ ਹੈ? ਹਨੋਕ ਪਰਮੇਸ਼ਰ ਦਾ ਦਾਸ ਸੀ, ਜਿੱਦਾਂ ਰੱਬ ਦੇ ਦਾਸ ਆਪਣੇ ਵਿਚਕਾਰ ਨੇ ਏਦਾਂ। ਉਹ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਚੱਲਦਾ ਸੀ, ਇਮਾਨਦਾਰੀ ਨਾਲ ਉਹਦੀ ਸੇਵਾ ਕਰਦਾ ਸੀ ਔਰ ਪਰਮੇਸ਼ਰ ਨੂੰ ਪਿਆਰ ਕਰਦਾ ਸੀ, ਦੁਨੀਆਦਾਰੀ ਤੋਂ ਆਪਣੇ ਆਪ ਨੂੰ ਅਲੱਗ ਰੱਖਦਾ ਸੀ। ਉਹਦੇ ਨਾਲ ਕੀ ਬਣਿਆ? ਉਹ ਅਲੋਪ ਹੀ ਹੋ ਗਿਆ। ਯਿਸੂ ਮਸੀਹ ਨੇ ਏਦਾਂ ਹੀ ਉਠਾ ਲਿਆ ਉਹਨੂੰ ਦੁਨੀਆ ਤੋਂ। ਹਾਲੇਲੂਇਆ। ਏਦਾਂ ਹੀ ਉਠਾ ਲਿਆ। ਕਹਿੰਦੇ ਜਿਹੜੇ ਉਹਦੀ ਲਾੜੀ ਵਾਲੇ ਲੋਕ ਨੇ, ਉਹਦੀ ਲਾੜੀ ਬਣ ਕੇ ਰਹਿੰਦੇ ਨੇ, ਉਹ ਹਨੋਕ ਦੇ ਰੂਪ ਦੇ ਵਿੱਚ ਨੇ। ਜਿੱਦਾਂ ਹਨੋਕ ਪਰਮੇਸ਼ਰ ਨਾਲ ਚੱਲਦਾ ਚੱਲਦਾ ਪਰਮੇਸ਼ਰ ਦੇ ਨਾਲ ਉਹਦੀ ਸੇਵਾ ਕਰਦਾ ਕਰਦਾ ਹੀ ਅਲੋਪ ਹੋ ਗਿਆ। ਇਸੇ ਤਰ੍ਹਾਂ ਜੋ ਲੋਕ ਉਹਦੀ ਲਾੜੀ ਦੇ ਰੂਪ ਦੇ ਵਿੱਚ, ਹਨੋਕ ਦੇ ਰੂਪ ਦੇ ਵਿੱਚ ਸੇਵਾ ਕਰਨਗੇ, ਰਹਿਣਗੇ, ਉਹ ਏਦਾਂ ਹੀ ਅਸਮਾਨ ਨੂੰ ਉਠਾਏ ਜਾਣਗੇ। ਹਾਲੇਲੂਇਆ।
ਹਾਲੇਲੂਇਆ।
ਇੱਥੇ ਲੁਕਣ ਮੀਟੀ ਖੇਡਦੇ ਇੱਕ ਦੂਸਰੇ ਨੂੰ ਆਪਾਂ ਲੱਭ ਲੈਂਦੇ ਹਾਂ ਤਰੱਦਦ ਕਰਕੇ ਕਿਤੋਂ ਨਾ ਕਿਤੋਂ, ਪਰ ਜਦੋਂ ਉਹਦੇ ਨਾਲ ਉਠਾਏ ਜਾਵਾਂਗੇ, ਉੱਥੇ ਛੁਪਾਏ ਜਾਵਾਂਗੇ ਬੱਦਲਾਂ ਦੇ ਵਿੱਚ, ਉਦੋਂ ਕਿਸੇ ਨੂੰ ਨਹੀਂ ਲੱਭਾਂਗੇ। ਹਾਲੇਲੂਇਆ। ਜਿਹੜਾ ਰਹਿ ਗਿਆ ਰਹਿ ਗਿਆ, ਤੇ ਜਿਹਨੂੰ ਯਿਸੂ ਲੈ ਗਿਆ ਤਾਂ ਲੈ ਗਿਆ। ਇਸ ਲਈ ਰਹਿਣ ਵਾਲੇ ਨਹੀਂ ਬਣਨਾ, ਉਹੋ ਜਿਹੇ ਬਣਨਾ ਕਿ ਉਹ ਲੈ ਗਏ। ਹਾਲੇਲੂਇਆ। ਉਹੋ ਜਿਹੇ ਬਣਨ ਦੇ ਵਾਸਤੇ ਬੜੀਆਂ ਮੁਸੀਬਤਾਂ ਆਉਣਗੀਆਂ, ਬੜੀਆਂ ਪਰੇਸ਼ਾਨੀਆਂ ਆਉਣਗੀਆਂ, ਬੜੇ ਹੀ ਇਹੋ ਜਿਹੇ ਹਾਲਾਤ ਆਉਣਗੇ ਕਿ ਇਹੋ ਜਿਹਾ ਮਨ ਹੋ ਜਾਂਦਾ ਕਿ ਅਸੀਂ ਯਿਸੂ ਤੋਂ ਪਿੱਛੇ ਹਟ ਜਾਈਏ, ਪਰ ਪਿੱਛੇ ਨਹੀਂ ਹਟਣਾ ਭੈਣ ਭਾਈਓ। ਅਸੀਂ ਜੋ ਕੁਝ ਕਰਨਾ ਹੈ ਸਾਡੇ ਪਰਮੇਸ਼ਰ ਲਈ ਕਰਨਾ ਹੈ, ਪ੍ਰਭੂ ਯਿਸੂ ਲਈ ਕਰਨਾ ਹੈ, ਤੇ ਉਹ ਰਾਜ ਲੈਣ ਲਈ ਕਰਨਾ ਜਿਹੜਾ ਰਾਜ ਉਹਨੇ ਆਪਣੇ ਲੋਕਾਂ ਵਾਸਤੇ ਤਿਆਰ ਕੀਤਾ। ਸੋਨੇ ਦੀਆਂ ਸੜਕਾਂ ਨੇ, ਸੋਨੇ ਦੇ ਮਹਿਲ ਉੱਥੇ ਬਣੇ ਹੋਏ ਨੇ, ਸੋਨੇ ਦੀਆਂ ਗਲੀਆਂ ਬਣੀਆਂ ਹੋਈਆਂ ਨੇ। ਹਾਲੇਲੂਇਆ। ਸੋਨੇ ਦੇ ਸ਼ਹਿਰ ਦੇ ਵਿੱਚ ਜਾਣਾ, ਇਸ ਲਈ ਕੀ ਹੈ, ਉਹਦੀ ਲਾੜੀ ਬਣਨਾ ਤੇ ਹਨੋਕ ਦੇ ਰੂਪ ਦੇ ਵਿੱਚ ਰਹਿਣਾ। ਹੋ ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਹਨੋਕ ਨੇ। ਜਿੰਨੇ ਉਹਦੀ ਲਾੜੀ ਵਾਲੇ ਲੋਕ ਨੇ, ਉਹ ਤਾਂ ਇਸ ਜੱਗ ਦੇ ਹਨੋਕ ਨੇ। ਉਹ ਲੱਭਣਾ ਨਹੀਂ, ਅਸੀਂ ਲੱਭਣਾ ਨਹੀਂ, ਲੱਭਣਾ ਨਹੀਂ, ਅਸੀਂ ਲੱਭਣਾ ਨਹੀਂ, ਲੱਭਣਾ ਨਹੀਂ, ਅਸੀਂ ਲੱਭਣਾ ਨਹੀਂ, ਲੱਭਣਾ ਨਹੀਂ, ਅਸੀਂ ਲੱਭਣਾ ਨਹੀਂ। ਜਦੋਂ ਯਿਸੂ ਚ ਛੁਪਾਏ ਜਾਵਾਂਗੇ, ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਆਪਾਂ ਇੱਕੋ ਯਿਸੂ ਨਾਮ ਦੇ ਸਹਾਰੇ ਇਸ ਜੱਗ ਤੋਂ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਇਸ ਜੱਗ ਤੋਂ ਉਠਾਏ ਜਾਵਾਂਗੇ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਉਹ ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ।
ਜਦੋਂ ਸਾਡੇ ਯਿਸੂ ਜੀ ਆਉਣਗੇ, ਏਦਾਂ ਹੀ ਸਾਰੇ ਜਿੱਦਾਂ ਹੁਣ ਲੋਕ ਕੰਮ ਕਰਦੇ ਫਿਰਦੇ ਨੇ ਹਨਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਆਪੋ ਆਪਣੇ ਕੰਮਾਂ ਧੰਦਿਆਂ ਤੇ ਉਲਝੇ ਹੋਏ ਨੇ। ਇਸੇ ਤਰ੍ਹਾਂ ਸਾਡੇ ਯਿਸੂ ਜੀ ਨੂੰ ਜਿਵੇਂ ਆਪਾਂ ਜਿਵੇਂ ਜਹਾਜ਼ ਆਉਂਦਾ ਨਾ, ਬਾਹਰ ਬੱਚੇ ਦੇਖਣ ਭੱਜਦੇ ਨੇ ਵੀ ਜਹਾਜ਼ ਆ ਗਿਆ ਹਨਾ। ਜਦੋਂ ਜਹਾਜ਼ ਆਉਂਦਾ ਆਪਾਂ ਨੀਚੇ ਨੂੰ ਮੂੰਹ ਕਰਕੇ ਦੇਖਦੇ ਹਾਂ। ਕਿਵੇਂ ਦੇਖਦੇ ਹਾਂ? ਜਦੋਂ ਆਪਾਂ ਬੱਦਲਵਾਈ ਦੇਖਦੇ ਹਾਂ ਵੀ ਮੀਂਹ ਵਾਲਾ ਮੌਸਮ ਤਾਂ ਨਹੀਂ ਹੋ ਰਿਹਾ, ਆਪਾਂ ਧਰਤੀ 'ਚ ਦੇਖਦੇ ਹਾਂ, ਐਵੇਂ ਦੇਖਦੇ ਹਾਂ ਬੱਦਲਵਾਈ ਹੋਈ ਪਈ ਆ। ਕਿਵੇਂ ਦੇਖਦੇ ਹਾਂ? ਉੱਪਰ ਨੂੰ। ਜਿਵੇਂ ਜਹਾਜ਼ ਦੇਖਣ ਬੱਚੇ ਭੱਜਦੇ ਨੇ ਹਨਾ ਵੀ ਉਹ ਜਹਾਜ਼ ਆਉਂਦਾ। ਉਦੋਂ ਜਦੋਂ ਯਿਸੂ ਮਸੀਹ ਦਾ ਆਉਣਾ ਹੋਏਗਾ, ਇੰਨੀ ਜ਼ੋਰ ਜ਼ੋਰ ਦੀ ਤੁਰੀਆਂ ਵੱਜਣਗੀਆਂ, ਦੂਤਾਂ ਦੀ ਬਰਾਤ ਹੋਏਗੀ। ਦਿਲ ਕੰਬਣ ਵਾਲੀਆਂ ਗੱਲਾਂ ਨੇ। ਹਾਲੇਲੂਇਆ। ਦੂਤਾਂ ਦੀ ਬਰਾਤ ਹੋਏਗੀ, ਇਹੋ ਜਿਹੇ ਘੋੜੇ, ਚਿੱਟੇ ਘੋੜੇ ਤੇ ਸਵਾਰ ਹੋ ਕੇ ਆਏਗਾ, ਅੱਜ ਤੱਕ ਅਸੀਂ ਇਹੋ ਜਿਹਾ ਘੋੜਾ ਹੀ ਨਹੀਂ ਦੇਖਿਆ। ਹਾਲੇਲੂਇਆ, ਹਾਲੇਲੂਇਆ।
Hallelujah.
ਕਿੰਨੇ ਹੀ ਤੁਸੀਂ ਵਿਆਹ ਅਟੈਂਡ ਕਰ ਲਏ ਹੁਣ ਧਰਤੀ ਤੇ ਰਹਿੰਦੇ ਹੋਏ, ਉਹੋ ਜਿਹੀ ਤੁਸੀਂ ਅੱਜ ਤੱਕ ਬਰਾਤ ਨਹੀਂ ਵੇਖੀ। ਹਾਲੇਲੂਇਆ।
Hallelujah.
ਕਿੰਨੇ ਤੁਸੀਂ ਵਿਆਹਾਂ ਦੇ ਵਿੱਚ ਬਾਗੇ ਲਾੜੇ ਲਾੜੀਆਂ ਦੇਖ ਲਏ, ਪਰ ਜਿਹੋ ਜਿਹਾ ਸਾਡਾ ਯਿਸੂ ਲਾੜਾ ਬਣ ਕੇ ਗਿਆ, ਇਹੋ ਜਿਹਾ ਤੁਸੀਂ ਲਾੜਾ ਹੀ ਨਹੀਂ ਕਦੇ ਦੇਖਿਆ ਹੋਊਗਾ। ਐਨੀ ਜ਼ਿਆਦਾ ਉਦੋਂ ਭਿਆਨਕ ਇਹੋ ਜਿਹਾ ਟਾਈਮ ਹੋਏਗਾ, ਸਾਰੇ ਜਣੇ ਉੱਪਰ ਨੂੰ ਵੇਖਣਗੇ ਕਿ ਉਹ ਆ ਰਿਹਾ ਯਿਸੂ। ਜਿਹੜੇ ਲੋਕ ਆਪਾਂ ਨੂੰ ਮਜ਼ਾਕ ਕਰਦੇ ਨੇ, ਮਖੌਲ ਕਰਦੇ ਨੇ, ਦੇਖਣਗੇ ਤਾਂ ਸਾਰੇ, ਪਰ ਨਾਲ ਸਾਰੇ ਨਹੀਂ ਜਾਣਗੇ। ਉੱਥੇ ਕਹਿਣਗੇ ਵੀ ਹਾਂ ਉਹ ਫਲਾਨਾ ਫਲਾਨਾ ਲੌਂਗੋਵਾਲ ਵਾਲੀ ਗਗਨ ਬੋਲਦੀ ਸੀ, ਉਹ ਸੱਚ ਬੋਲਦੀ ਸੀ ਹਨਾ, ਜਾਖਲ ਵਾਲੇ ਪਾਸਟਰ ਜੀ ਬੋਲਦੇ ਸੱਚੀ ਬੋਲਦੇ ਸੀ, ਉਹ ਦੇਖੋ ਯਿਸੂ ਆ ਰਿਹਾ। ਹੁਣ ਤਾਂ ਲੋਕ ਸੱਚ ਨਹੀਂ ਮੰਨਦੇ, ਐਵੇਂ ਕੌਣ ਅਸਮਾਨ ਤੋਂ ਉਤਰ ਕੇ ਜਿਉਂਦਾ ਆ ਜਾਊਗਾ? ਇਹ ਕੀ ਉਹਨਾਂ ਨੂੰ ਅਜੀਬ ਗੱਲ ਲੱਗਦੀ ਹੈ, ਪਰ ਉਹ ਪਰਮਾਤਮਾ ਉਹ ਕਿਸੇ ਵੀ ਰੂਪ ਦੇ ਵਿੱਚ ਆ ਸਕਦਾ, ਉਹ ਕੁਝ ਵੀ ਕਰਨ ਦੀ ਤਾਕਤ ਰੱਖਦਾ। ਹਾਲੇਲੂਇਆ।
Hallelujah.
ਤੁਸੀਂ ਕਦੇ ਦੇਖਿਆ ਅਸਮਾਨ ਤੋਂ ਕੋਈ ਜਿਉਂਦਾ ਉਤਰਦਾ ਅੱਜ ਤੱਕ? ਕਿੰਨੀ ਕਿੰਨੀ ਉਮਰ ਦੇ ਬੈਠੇ ਸਾਰੇ ਜਾਣੇ, ਆਪਣੇ ਪਿਓ ਦਾਦਿਆਂ ਨੇ ਕੋਈ ਦੇਖਿਆ ਹੋਵੇ? ਤਾਂ ਹੀ ਤਾਂ ਕਹਿ ਦਿੰਦੇ ਨੇ, ਬੜੇ ਲੋਕ ਸਾਡੇ ਨਾਲ ਗੱਲਾਂ ਕਰਦੇ ਨੇ ਵੀ ਤੁਸੀਂ ਤਾਂ ਗੱਪ ਮਾਰਦੇ ਹੋ, ਐਵੇਂ ਕੋਈ ਹੋ ਸਕਦਾ ਵੀ ਅਸਮਾਨ ਤੋਂ ਕੋਈ ਜਿਉਂਦਾ ਬੰਦਾ ਹੀ ਉਤਰ ਕੇ ਆ ਜਾਊਗਾ ਬਿਨਾਂ ਲਿਫਟ ਤੋਂ, ਬਿਨਾਂ ਪੈਰਾਸ਼ੂਟ ਤੋਂ? ਪਰ ਉਹ ਆਊਗਾ, ਪਤਾ ਹੀ ਨਹੀਂ ਕਿਹੜੇ ਤਰੀਕੇ ਨਾਲ ਆਊਗਾ, ਉਹਦੀਆਂ ਯੋਜਨਾਵਾਂ ਨੂੰ ਉਹੀ ਜਾਣਦਾ, ਪਰ ਉਹ ਆਊਗਾ ਉਦੋਂ ਸਾਰੇ ਲੋਕਾਂ ਦਾ ਮੂੰਹ ਉੱਪਰ ਨੂੰ ਹੋਏਗਾ ਔਰ ਕਈ ਲੋਕਾਂ ਦੇ ਉਸੇ ਟਾਈਮ ਤੇ ਘੁਟਨੇ ਨਿਵਾਏ ਜਾਣਗੇ। ਬੜੇ ਲੋਕ, ਕਿੰਨੇ ਲੋਕ ਢੀਠ ਹੋਣਗੇ, ਨਹੀਂ ਮੰਨਣਗੇ ਕਿ ਸਾਨੂੰ ਐਵੇਂ ਹੀ ਲੱਗ ਰਿਹਾ, ਪਰ ਬੜੇ ਲੋਕ ਉਸ ਟਾਈਮ ਤੇ ਵੀ ਮੰਨ ਲੈਣਗੇ ਸੱਚਮੁੱਚ ਯਿਸੂ ਹੀ ਪ੍ਰਭੂ। ਆਪਣੇ ਗੋਡੇ ਨਿਵਾ ਕੇ, ਆਪਣੇ ਹੱਥਾਂ ਨੂੰ ਉਠਾ ਕੇ, ਆਪਣੇ ਮੂੰਹ ਨੂੰ ਉੱਪਰ ਚੱਕ ਕੇ ਉਸ ਯਿਸੂ ਨੂੰ ਸਿਜਦਾ ਕਰਨਗੇ। ਹਾਲੇਲੂਇਆ, ਹਾਲੇਲੂਇਆ। ਉਹ ਲੋਕ ਕਿਸਮਤ ਵਾਲੇ ਲੋਕ ਹੋਣਗੇ ਜਿਹੜੇ ਐਟ ਏ ਟਾਈਮ ਆਪਣੇ ਆਪ ਨੂੰ ਚੇਂਜ ਕਰ ਲੈਣਗੇ। ਗੁਰੂ ਦਾ ਆਕਰਸ਼ਣ ਕਿਹੜਾ? ਜਦੋਂ ਆਪਾਂ ਪੜ੍ਹਦੇ ਹਾਂ ਨਾ, ਸਾਇੰਸ ਦੇ ਵਿੱਚ ਪੜ੍ਹਾਇਆ ਜਾਂਦਾ, ਆਕਰਸ਼ਕ ਬਲ ਹੁੰਦਾ ਹੈ। ਉਹਦੇ ਵਿੱਚ ਸਾਇੰਸ ਦੇ ਵਿੱਚ ਇੱਕ ਐਕਟੀਵਿਟੀ ਕਰਾ ਕੇ ਦਿਖਾਈ ਜਾਂਦੀ ਹੈ। ਜਦੋਂ ਕੋਈ ਚੀਜ਼ ਆਪਾਂ ਉੱਪਰ ਨੂੰ ਸੁੱਟਦੇ ਹਾਂ, ਨੀਚੇ ਨੂੰ ਵਾਪਸ ਆਉਂਦੀ ਆ। ਤੁਸੀਂ ਬਾਲ ਸੁੱਟ ਦੋ ਉੱਪਰ ਨੂੰ, ਕੋਈ ਵੀ ਚੀਜ਼ ਸੁੱਟ ਦੋ, ਕੋਈ ਕੱਪੜਾ ਸੁੱਟ ਦੋ, ਬਿਨਾਂ ਸਪੋਰਟ ਤੋਂ ਹੋਏਗੀ ਜਿਹੜੀ ਚੀਜ਼, ਉਹ ਨੀਚੇ ਨੂੰ ਵਾਪਸ ਡਿੱਗੇਗੀ। ਲੇਕਿਨ ਉਹ ਜਿਹੜਾ ਆਕਰਸ਼ਕ ਬਲ ਸਾਇੰਸਦਾਨਾਂ ਦਾ ਤਿਆਰ ਕਰਿਆ ਹੋਇਆ, ਉਸ ਟਾਈਮ ਤੇ ਉਹ ਖਤਮ ਹੋ ਜਾਏਗਾ। ਹਾਲੇਲੂਇਆ। ਯਿਸੂ ਜੀ ਨੀਚੇ ਆਉਣਗੇ ਔਰ ਉਹ ਆਕਰਸ਼ਕ ਬਲ ਖਤਮ ਹੋ ਜਾਏਗਾ ਤਾਂ ਆਪਾਂ ਉੱਪਰ ਉਠਾਏ ਜਾਵਾਂਗੇ ਬਿਨਾਂ ਪੈਰਾਸ਼ੂਟ ਤੋਂ, ਬਿਨਾਂ ਕਿਸੇ ਸਪੋਰਟ ਤੋਂ। ਹਾਲੇਲੂਇਆ।
ਐਵੇਂ ਉੱਪਰ ਜਾਵਾਂਗੇ। ਉਸ ਟਾਈਮ ਤੇ ਸਾਇੰਸਦਾਨਾਂ ਦੀ ਕੀਤੀ ਹੋਈ ਖੋਜ ਵੀ, ਭੈਣ ਭਾਈਓ, ਖਤਮ ਹੋ ਜਾਏਗੀ, ਕਿਉਂਕਿ ਸਾਡੇ ਗੁਰੂ ਦੇ ਸਾਨੂੰ ਹਵਾ ਦੇ ਵਿੱਚ ਦਰਸ਼ਨ ਹੋਣਗੇ। ਉਹ ਆਕਰ- ਆਕਰਸ਼ਕ ਬਲ ਹੈ ਜਿਹੜਾ, ਉਹ ਖਤਮ ਹੋ ਜਾਏਗਾ। ਅਸੀਂ ਉਹਦੇ ਨਾਲ ਉਠਾਏ ਜਾਵਾਂਗੇ। ਤਾੜੀ ਮਾਰੀਏ ਪਰਮੇਸ਼ਰ ਦੀ ਅਦਭੁਤ ਗੱਲ ਦੇ ਲਈ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਉਹ ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਹੋਣਗੇ ਹਵਾਵਾਂ ਵਿੱਚ ਦਰਸ਼ਨ, ਮੁੱਕ ਜਾਣਾ ਗੁਰੂ ਦਾ ਆਕਰਸ਼ਣ। ਉਹ ਲੱਭਣਾ ਨਹੀਂ ਅਸੀਂ, ਲੱਭਣਾ ਨਹੀਂ, ਲੱਭਣਾ ਨਹੀਂ ਅਸੀਂ, ਲੱਭਣਾ ਨਹੀਂ, ਜਦੋਂ ਯਿਸੂ ਦੇ ਛੁਪਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਅਸੀਂ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਹੋ ਦੂਜਾ ਕੋਈ ਨਾਮ ਨਹੀਂ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਦਿੱਤਾ ਗਿਆ, ਦੂਜਾ ਕੋਈ ਨਾਮ ਨਹੀਂ ਦਿੱਤਾ ਗਿਆ। ਅਸੀਂ ਜਿਸ ਤੋਂ ਹਸਾਏ ਜਾਵਾਂਗੇ, ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਹਾਂ, ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਇੱਕ ਦਿਨ ਉਠਾਏ ਜਾਵਾਂਗੇ। ਅਸੀਂ ਇੱਕੋ ਯਿਸੂ ਨਾਮ ਦੇ ਸਹਾਰੇ ਜੱਗ ਤੋਂ ਉਠਾਏ ਜਾਵਾਂਗੇ। ਇੱਕੋ ਯਿਸੂ ਨਾਮ ਦੇ ਸਹਾਰੇ ਜੱਗ ਤੋਂ ਉਠਾਏ ਜਾਵਾਂਗੇ। ਅਸੀਂ ਇੱਕ ਦਿਨ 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 ਉਠਾਏ ਜਾਵਾਂਗੇ। ਅਸੀਂ ਜੱਗ ਤੋਂ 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 ਉਠਾਏ ਜਾਵਾਂਗੇ। ਅਸੀਂ ਇੱਕ ਦਿਨ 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 ਉਠਾਏ ਜਾਵਾਂਗੇ। ਦਾਅਵੇ ਦੇ ਨਾਲ ਕਹਿ ਸਕਦੇ ਭੈਣ ਭਾਈਓ, ਕੋਈ ਦੂਸਰਾ ਨਾਮ ਨਹੀਂ ਹੈ, ਇੱਕ ਯਿਸੂ ਨਾਮ ਹੈ। ਉਸ ਨਾਮ ਨੂੰ ਆਪਣਾ ਬਣਾ ਲਓ ਤੇ ਉਹਦੇ ਹੋ ਜਾਓ। ਹਾਲੇਲੂਇਆ।